ਇੱਕ ਵਾਰ ਫਿਰ ਤੋਂ ਸਵਾਗਤ ਹੈ। ਹੁਣ ਤੁਹਾਨੂੰ ਅਸੀਂ ਗਣਤੰਤਰ ਦਿਵਸ ਦੇ ਮੌਕੇ ਤੇ ਉਲੰਪਿਕ ਸਟੇਡੀਅਮ ਸੁਨਾਮ ਦੇ ਵਿੱਚ ਲੈ ਕੇ ਆਏ ਹਾਂ, ਜਿੱਥੋਂ ਕਿ ਤੁਹਾਨੂੰ ਸਾਰਾ ਕੁਝ ਲਾਈਵ ਦਿਖਾਵਾਂਗੇ।
ਸਾਡੇ ਵਿਚਕਾਰ ਪਹੁੰਚਣ ਵਾਲੇ ਐਡੀਸ਼ਨਲ ਸਿਵਲ ਜੱਜ ਸ਼੍ਰੀ ਗੁਰਪਿੰਦਰ ਸਿੰਘ ਚੌਹਲ ਜੀ, ਸਿਵਲ ਜੱਜ ਸ਼੍ਰੀਮਤੀ ਲਵਜਿੰਦਰ ਕੌਰ ਜੀ, ਸਿਵਲ ਜੱਜ ਸ਼੍ਰੀ ਦਲੀਪ ਕੁਮਾਰ ਜੀ, ਸਿਵਲ ਸਿਵਲ ਜੱਜ ਸ਼੍ਰੀਮਤੀ ਤਨਵੀ ਗੁਪਤਾ ਜੀ ਦਾ ਸਾਡੇ ਵਿਚਕਾਰ ਪਹੁੰਚਣ ਤੇ ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ, ਨਿੱਘਾ ਸਵਾਗਤ ਕਰਦੇ ਹਾਂ। ਤੇ ਸਾਡੇ
ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ Sunam Alert ਦੇ ਉੱਪਰ।
ਉਪ ਕਪਤਾਨ ਪੁਲਿਸ ਸੁਨਾਮ ਸ਼੍ਰੀ ਭਰਪੂਰ ਸਿੰਘ ਜੀ ਦਾ ਵੀ ਸਾਡੇ ਵਿਚਕਾਰ ਪਹੁੰਚਣ ਤੇ ਅਸੀਂ ਉਹਨਾਂ ਨੂੰ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਦਾ, ਉਹਨਾਂ ਦੀ ਟੀਮ ਦੇ ਤੋਂ ਬਿਨਾਂ ਅਜਿਹੇ ਪ੍ਰੋਗਰਾਮ ਸ਼ਾਂਤੀਪੂਰਵਕ ਢੰਗ ਨਾਲ ਨੇਪਰੇ ਚਾੜ੍ਹਨੇ ਥੋੜ੍ਹੇ ਔਖੇ ਹੁੰਦੇ ਨੇ। ਚੰਦ ਮਿੰਟਾਂ ਵਿੱਚ ਸਾਡੇ ਵਿਚਕਾਰ ਮੰਚ ਤੇ ਸਾਡੇ ਕੋਲ ਸਾਡੇ ਮੁੱਖ ਮਹਿਮਾਨ ਸ਼੍ਰੀ ਪ੍ਰਮੋਦ ਸਿੰਗਲਾ ਜੀ ਪਹੁੰਚਣ ਵਾਲੇ ਨੇ।
ਪ੍ਰਧਾਨ ਨੂੰ ਤਾਂ ਉਹਨਾਂ ਨੇ ਬੁਲਾਉਣਾ, ਤੁਸੀਂ ਇਹਨਾਂ ਨੇ ਐਸਡੀਐਮ ਦਫ਼ਤਰ ਨੇ।
कुछ लोग थे कि वक्त के सांचे में ढल गए, कुछ लोग थे कि वक्त के सांचे में ढल गए, कुछ लोग थे कि वक्त के सांचे ਬਦਲ ਗਏ।
ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ Sunam Alert ਤੇ ਗਣਤੰਤਰ ਦਿਵਸ ਦੇ ਮੌਕੇ ਤੇ।
ਸ਼ਹੀਦ ਊਧਮ ਸਿੰਘ ਵਰਗੇ ਮਹਾਨ ਸਪੂਤਾਂ ਦੀ ਬਦੌਲਤ ਹੀ ਉਹ ਵਕਤ ਬਦਲਿਆ ਤੇ ਅੱਜ ਅਸੀਂ ਆਪਣੀ ਮਰਜ਼ੀ ਨਾਲ ਹਰ ਕੰਮ ਕਰ ਸਕਦੇ ਹਾਂ।
ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਪ੍ਰਮੋਦ ਸਿੰਗਲਾ ਜੀ, ਪੀਸੀਐਸ ਐਸਡੀਐਮ ਸੁਨਾਮ ਊਧਮ ਸਿੰਘ ਵਾਲਾ ਮੰਚ ਵੱਲ ਵਧਦੇ ਹੋਏ ਸਭ ਤੋਂ ਪਹਿਲਾਂ ਸ਼ਹਿਰ ਦੀਆਂ ਸ਼ਖਸੀਅਤਾਂ ਸਾਡੇ ਅੱਜ ਦੇ ਮੁੱਖ ਮਹਿਮਾਨ ਜੀ ਦਾ ਸਵਾਗਤ ਕਰਨਗੀਆਂ।
ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ Sunam Alert ਵੈਬ ਚੈਨਲ ਦੇ ਉੱਪਰ।
ਮੌਤ ਸ਼ਹੀਦਾਂ ਦੀ ਜੋ ਲੋਕੀ ਮਰਦੇ ਨੇ, ਉਹ ਅੰਬਰ ਤੇ ਤਾਰਾ ਬਣ ਕੇ ਚੜ੍ਹਦੇ ਨੇ। ਜਾਨ ਜਿਹੜੀ ਵੀ ਦੇਸ਼ ਦੇ ਲੇਖੇ ਲੱਗਦੀ ਹੈ, ਉਹ ਗਗਨਾਂ ਵਿੱਚ ਸੂਰਜ ਬਣ ਕੇ ਦਗਦੀ ਹੈ। ਸਾਨੂੰ ਮਾਣ ਹੈ ਸਾਡੇ ਯੋਧਿਆਂ ਦਾ, ਸਾਡੇ ਸ਼ਹੀਦਾਂ ਦਾ। ਤਾਂ ਅੱਜ ਦੇ ਇਸ ਪ੍ਰੋਗਰਾਮ ਦੀ ਜਿਹੜੀ ਸ਼ੁਰੂਆਤ ਹੈ, ਉਹਨਾਂ ਮਹਾਨ ਯੋਧਿਆਂ ਨੂੰ ਸ਼ਰਧਾਂਜਲੀ ਭੇਟ ਕਰਕੇ ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਪ੍ਰਮੋਦ ਸਿੰਗਲਾ ਜੀ ਨੇ ਕੀਤੀ ਹੈ।
ਗਣਤੰਤਰਤਾ ਦਿਵਸ ਦੇ ਪਚੱਤਰਵੇਂ ਗਣਤੰਤਰਤਾ ਦਿਵਸ ਤੇ ਸੁਨਾਮ ਵਾਸੀਆਂ ਨੂੰ ਵਧਾਈ ਦਿੰਦਾ ਤੇ ਨਾਲ ਹੀ ਕੱਲ੍ਹ ਆਪਣਾ ਨੈਸ਼ਨਲ ਵੋਟਰ ਡੇ ਸੀਗਾ, ਉਹਦੇ ਵਾਸਤੇ ਖਾਸ ਤੌਰ ਤੇ ਕਹਿਣਾ ਪੈਂਦਾ ਕਿ ਵੱਧ ਤੋਂ ਵੱਧ ਆਪਦੀਆਂ ਵੋਟਾਂ ਪਵਾਓ ਤੇ ਨਾਲ ਹੀ ਆਪਦੀਆਂ ਵੱਧ ਤੋਂ ਵੱਧ ਵੋਟਾਂ ਕਾਸਟ ਕਰੋ।
ਤੇ ਹੁਣ ਸਾਡੇ ਮੁੱਖ ਮਹਿਮਾਨ ਮੰਚ ਤੇ ਪਹੁੰਚਣਗੇ ਤੇ ਝੰਡਾ ਲਹਿਰਾਉਣ ਦੀ ਜਿਹੜੀ ਰਸਮ ਹੈ ਉਹ ਅਦਾ ਕੀਤੀ ਜਾਵੇਗੀ।
ਸਾਡੇ ਮੁੱਖ ਮਹਿਮਾਨ ਜੀ ਦਾ ਸਾਡੀਆਂ ਸਾਡੇ ਸ਼ਹਿਰ ਦੀਆਂ ਮਹਾਨ ਹਸਤੀਆਂ ਵੱਲੋਂ ਬੜੀ ਗਰਮਜੋਸ਼ੀ ਨਾਲ ਸਵਾਗਤ ਕੀਤਾ ਜਾ ਰਿਹਾ ਜੀ। Welcome.
ਬਸ ਠੀਕ, ਸਤਵੰਜਾ ਹੋ ਗਏ ਜੀ, ਕਹਿੰਦਾ ਟਾਈਮ।
ਸ਼ਾਰਟ ਕਰ ਲਓ ਜੀ, ਸ਼ਾਰਟ ਕਰ ਲਓ ਪਲੀਜ਼, ਆਪਣਾ ਉਹ ਜ਼ਰੂਰੀ ਹੈ ਜੀ।
ਉਹ ਅਠਵੰਜਾ ਜ਼ਰੂਰੀ ਹੈ ਜੀ ਮਹਾਰਾਜ।
ਆਜੋ ਆਜੋ।
ਸਾਡੇ ਮੁੱਖ ਮਹਿਮਾਨ ਮੰਚ ਵੱਲ ਵਧਦੇ ਹੋਏ, ਦੇ ਸਲਾਮੀ ਇਸ ਤਿਰੰਗੇ ਕੋ ਜਿਸ
ਤੁਸੀਂ ਦੇਖ ਰਹੇ ਹੋ LIVE... ਤਸਵੀਰਾਂ Sunam Alert channel ਦੇ ਉੱਪਰ।
ਦੇ ਸਲਾਮੀ इस तिरंगे को जिससे तेरी शान है, सर हमेशा ऊंचा रखना इसका जब तक दिल में जान है। ਝੰਡਾ ਲਹਿਰਾਉਣ ਦੀ ਇਸ ਰਸਮ ਤੋਂ ਬਾਅਦ ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਪ੍ਰਮੋਦ ਸਿੰਗਲਾ ਜੀ, ਪੀਸੀਐਸ ਐਸਡੀਐਮ ਸੁਨਾਮ ਊਧਮ ਸਿੰਘ ਵਾਲਾ, ਅੱਜ ਦੀ ਪਰੇਡ ਦਾ ਮੁਆਇਨਾ ਕਰਨ ਜਾ ਰਹੇ ਨੇ।
ਗੱਡੀ ਦਾ ਡਬਲ ਕਰਨੇ ਲਈ।
ਇਸ ਪਰੇਡ ਦੀ ਸਮੁੱਚੀ ਅਗਵਾਈ ਏਐਸਆਈ ਸ਼ਾਮ ਸਿੰਘ ਜੀ ਕਰ ਰਹੇ ਨੇ। ਅੱਜ ਦੀ ਇਸ ਪਰੇਡ ਵਿੱਚ ਸਭ ਤੋਂ ਪਹਿਲਾਂ ਰੁਲਦੂ ਰਾਮ ਜੀ ਦੀ ਅਗਵਾਈ ਵਿੱਚ ਪੰਜਾਬ ਹੋਮਗਾਰਡ ਦੀ ਟੁਕੜੀ ਹਿੱਸਾ ਲੈ ਰਹੀ ਹੈ।
ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ Sunam Alert ਨਿਊਜ਼ ਚੈਨਲ ਦੇ ਉੱਪਰ, ਜਿੱਥੋਂ ਦੀ ਸਾਰੀ ਸਟੇਜ ਦੀ ਕਾਰਵਾਈ ਚੱਲ ਰਹੀ ਹੈ।
ਇਸ ਤੋਂ ਬਾਅਦ ਲਵਿਸ਼ ਕੁਮਾਰ ਦੀ ਅਗਵਾਈ ਵਿੱਚ D A V Public School Sunam N C C Air Wing Boys ਦੀ ਟੁਕੜੀ ਸ਼ਾਮਿਲ ਹੋਏਗੀ। ਇਸ ਤੋਂ ਬਾਅਦ ਭਾਵਨੀ ਦੀ ਅਗਵਾਈ ਵਿੱਚ D A V Public School Sunam N C C Air Wing Girls ਦੀ ਟੁਕੜੀ ਸ਼ਾਮਿਲ ਹੋਏਗੀ। ਸਿਪਾਹੀ ਦਰਸ਼ਨ ਸਿੰਘ, senior secondary school Sheron, scout and guide ਦੀ ਟੁਕੜੀ, ਜਿਸ ਦੀ ਅਗਵਾਈ ਸਾਕਸ਼ੀ ਕਰ ਰਹੇ ਨੇ। ਇਸ ਤੋਂ ਬਾਅਦ ਦਮਨਦੀਪ ਕੌਰ ਦੀ ਅਗਵਾਈ ਵਿੱਚ ਸ਼ਹੀਦ ਊਧਮ ਸਿੰਘ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਸੁਨਾਮ ਦੇ ਬੱਚੇ ਹੋਣਗੇ। ਇਸ ਤੋਂ ਬਾਅਦ ਹਰਮਨਜੀਤ ਸਿੰਘ ਦੀ ਅਗਵਾਈ ਵਿੱਚ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਸੁਨਾਮ ਦੀ ਟੁਕੜੀ ਅੱਜ ਦੀ ਇਸ ਪਰੇਡ ਵਿੱਚ ਸ਼ਾਮਿਲ ਹੋਵੇਗੀ। ਇਸ ਤੋਂ ਬਾਅਦ ਕਰਨ ਕੁਮਾਰ ਦੀ ਅਗਵਾਈ ਵਿੱਚ ਮਾਡਲ ਬੇਸਿਕ ਹਾਈ ਸਕੂਲ ਸੁਨਾਮ ਦੇ ਬੱਚੇ ਅੱਜ ਦੀ ਇਸ ਟੁਕੜੀ ਵਿੱਚ ਭਾਗ ਲੈ ਰਹੇ ਹਨ। Doctor Gagandeep, rotary public school Sunam, ਇਸ ਤੋਂ ਬਾਅਦ ਜਸਕਰਨ ਸਿੰਘ ਦੀ ਅਗਵਾਈ ਵਿੱਚ ਅੱਜ ਦੀ ਇਸ ਪਰੇਡ ਵਿੱਚ ਸ਼ਾਮਿਲ ਹੋ ਰਹੇ ਹਨ। ਜਸ਼ਨਦੀਪ ਸਿੰਘ ਦੀ ਅਗਵਾਈ ਵਿੱਚ ਸਕੂਲ ਆਫ ਐਮੀਨੈਂਸ ਸੁਨਾਮ ਲੜਕੇ ਅੱਜ ਦੀ ਇਸ ਪਰੇਡ ਦਾ ਭਾਗ ਬਣਨਗੇ। ਇਸ ਤੋਂ ਬਾਅਦ ਕਮਲ ਧੀਮਾਨ ਦੀ ਅਗਵਾਈ ਵਿੱਚ ਸ਼ਹੀਦ ਊਧਮ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਸੁਨਾਮ, ਜੋ ਕਿ ਬੈਂਡ ਨਾਲ ਸਾਡੀ ਅੱਜ ਦੀ ਇਸ ਪਰੇਡ ਨੂੰ ਤਾਲਬੱਧ ਕਰਨਗੇ। ਇਸ ਤਰੀਕੇ ਨਾਲ ਅੱਜ ਦੀ ਜਿਹੜੀ ਸਮੁੱਚੀ ਮਾਰਚ ਪਾਸਟ ਦੀਆਂ ਟੁਕੜੀਆਂ ਹੋਣਗੀਆਂ, ਉਹ ਲੜੀਬੱਧ ਅਨੁਸ਼ਾਸਨ ਦਾ ਪ੍ਰਤੀਕ ਬਣਦੀਆਂ ਹੋਈਆਂ ਅੱਜ ਦੇ ਇਸ ਮਾਰਚ ਪਾਸਟ ਵਿੱਚ ਭਾਗ ਲੈ ਰਹੀਆਂ ਹਨ। ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਪ੍ਰਮੋਦ ਸਿੰਗਲਾ ਜੀ, ਉਹਨਾਂ ਦੇ ਨਾਲ ਸ਼੍ਰੀ ਭਰਪੂਰ ਸਿੰਘ ਪੀਪੀਐਸ ਉਪ ਕਪਤਾਨ ਪੁਲਿਸ ਸੁਨਾਮ ਤੇ ਸਾਡੇ ਸਮੁੱਚੀ ਪਰੇਡ ਦੇ ਕਮਾਂਡੈਂਟ ਏਐਸਆਈ ਸ਼ਾਮ ਸਿੰਘ ਜੀ, ਇਹ ਸਾਰੇ ਪਰੇਡ ਦਾ ਮੁਆਇਨਾ ਕਰਨ ਤੋਂ ਬਾਅਦ ਮੰਚ ਵੱਲ ਵਧਦੇ ਹੋਏ।
ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਸੁਨਾਮ ਦੇ ਉੱਪਰ।
ਭੰਗੜੇ ਤਾਂ ਭੰਗੜੇ ਵਾਲੀ ਡਰੈਸ ਪਾਣੀ।
ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਸ਼੍ਰੀ ਵਰੁਣ ਸਿੰਗਲਾ ਜੀ ਦਾ, ਮੋਹਿਤ ਸਿੰਗਲਾ ਜੀ ਦਾ, ਜੋ ਕਿ ਵਿਸ਼ੇਸ਼ ਤੌਰ ਤੇ ਅੱਜ ਦੇ ਇਸ ਪ੍ਰੋਗਰਾਮ ਵਿੱਚ ਪਹੁੰਚੇ ਨੇ। ਬਹੁਤ ਤਹਿ ਦਿਲੋਂ ਧੰਨਵਾਦ। ਸਾਡੇ ਸ਼ਹਿਰ ਦਾ ਮਾਣ ਸ਼੍ਰੀ ਅਮਨ ਅਰੋੜਾ ਜੀ, ਕੈਬਨਿਟ ਮਿਨਿਸਟਰ, ਜਿਨ੍ਹਾਂ ਦੀ ਰਹਿਨੁਮਾਈ ਨਾਲ ਸਾਡਾ ਸ਼ਹਿਰ ਤਰੱਕੀਆਂ ਕਰ ਰਿਹਾ ਹੈ, ਅਸੀਂ ਉਹਨਾਂ ਦੇ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ। ਸਾਡੇ ਵਿੱਚ ਸ਼੍ਰੀ ਗੁਰਪਿੰਦਰ ਸਿੰਘ ਜੌਹਲ, Senior Division Additional Civil ਜੱਜ ਪਹੁੰਚੇ ਨੇ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪ੍ਰਧਾਨ ਨਗਰ ਕੌਂਸਲ ਸੁਨਾਮ ਸ਼੍ਰੀ ਨਿਸ਼ਾਨ ਸਿੰਘ ਟੋਨੀ ਜੀ, ਉਹ ਵੀ ਸਾਡੇ ਵਿੱਚ ਸ਼ਾਮਿਲ ਹੋਏ ਨੇ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹੁਣ ਅਸੀਂ ਬੇਨਤੀ ਕਰਾਂਗੇ ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਪ੍ਰਮੋਦ ਸਿੰਗਲਾ ਜੀ ਨੂੰ ਕਿ ਉਹ ਮੰਚ ਤੇ ਆਉਣਗੇ ਤੇ ਸ਼ਹਿਰ ਨਿਵਾਸੀਆਂ ਦੇ ਨਾਂ ਆਪਣਾ ਜਿਹੜਾ ਸੰਦੇਸ਼ ਹੈ ਉਹ ਦੇਣਗੇ। ਸ਼੍ਰੀ ਪ੍ਰਮੋਦ ਸਿੰਗਲਾ ਜੀ, P C S S D M Sunam Udham Singh ਵਾਲਾ।
ਹੈਲੋ ਮੇਰੇ ਪਿਆਰੇ ਸੁਨਾਮ ਵਾਸੀਓ, ਅੱਜ ਅਸੀਂ ਆਪਣੇ ਦੇਸ਼ ਦੇ ਗਣਤੰਤਰ ਬਣਨ ਦੀ ਚੁਹੱਤਰਵੀਂ ਵਰ੍ਹੇਗੰਢ ਨੂੰ ਮਨਾ ਰਹੇ ਹਾਂ। ਮੈਂ ਇਸ ਸ਼ੁਭ ਦਿਹਾੜੇ ਤੇ ਸੁਨਾਮ ਵਾਸੀਆਂ, ਦੇਸ਼ ਵਾਸੀਆਂ, ਪੰਜਾਬ ਵਾਸੀਆਂ ਤੇ ਖਾਸ ਕਰਕੇ ਜ਼ਿਲ੍ਹਾ ਸੁਨਾਮ ਵਾਸੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ ਹਾਂ। ਪੰਜਾਬ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ। ਸਾਡੇ ਗੁਰੂ ਸਾਹਿਬਾਨਾਂ ਨੇ ਜਿੱਥੇ ਇਸ ਧਰਤੀ ਤੇ ਜ਼ਬਰ ਵਿਰੁੱਧ ਜ਼ੋਰਦਾਰ ਆਵਾਜ਼ ਬੁਲੰਦ ਕਰਦਿਆਂ ਲੋਕਾਂ ਨੂੰ ਵਿਦੇਸ਼ੀ ਜਰਵਾਣਿਆਂ ਵਿਰੁੱਧ ਸੁਚੇਤ ਕੀਤਾ ਸੀ, ਉੱਥੇ ਉਹਨਾਂ ਨੇ ਸਰਬੱਤ ਦੇ ਭਲੇ ਦਾ ਸੰਦੇਸ਼ ਦੇ ਕੇ ਸਮੁੱਚੀ ਮਨੁੱਖਤਾ ਵਿੱਚ ਅਮਨ, ਸ਼ਾਂਤੀ, ਸਦਭਾਵਨਾ ਅਤੇ ਬਰਾਬਰੀ ਦਾ ਸੰਦੇਸ਼ ਵੀ ਦਿੱਤਾ ਸੀ।
ਆਜ਼ਾਦੀ ਦੀ ਪ੍ਰਾਪਤੀ ਲਈ ਚੱਲੇ ਲੰਬੇ ਸੰਘਰਸ਼ ਵਿੱਚ ਪੰਜਾਬੀਆਂ ਦਾ ਸਭ ਤੋਂ ਵੱਧ ਅੱਸੀ ਫੀਸਦੀ ਯੋਗਦਾਨ ਰਿਹਾ। ਪੰਜਾਬ ਦੀ ਹੀ ਧਰਤੀ ਤੋਂ ਗਦਰ ਲਹਿਰ, ਕੂਕਾ ਲਹਿਰ, ਗੁਰਦੁਆਰਾ ਸੁਧਾਰ ਲਹਿਰ, ਬੱਬਰ ਅਕਾਲੀ ਲਹਿਰ, ਪਗੜੀ ਸੰਭਾਲ ਲਹਿਰ, ਪ੍ਰਜਾਤੰਤਰ ਨੌਜਵਾਨ ਸਭਾ ਸ਼ੁਰੂ ਹੋਈ। ਸਮੇਂ-ਸਮੇਂ ਤੇ ਲੱਗੇ ਮੋਰਚਿਆਂ ਨੇ ਵਿਦੇਸ਼ੀ ਹਾਕਮਾਂ ਨੂੰ ਦੇਸ਼ ਛੱਡਣ ਲਈ ਮਜਬੂਰ ਕੀਤਾ। ਆਜ਼ਾਦੀ ਲਈ ਸੰਘਰਸ਼ ਵਿੱਚ ਪੰਜਾਬ ਦੇ ਸੂਰਬੀਰਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ, ਜਿਨ੍ਹਾਂ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ, ਸ਼ਹੀਦ ਮਦਨ ਲਾਲ ਢੀਂਗਰਾ ਅਤੇ ਆਪਣੇ ਸੁਨਾਮ ਦੇ ਸ਼ਹੀਦ ਊਧਮ ਸਿੰਘ ਜੀ ਦੇ ਨਾਮ ਮੋਹਰਲੀਆਂ ਸਫਾਂ ਵਿੱਚ ਆਉਂਦੇ ਹਨ। ਪੰਜਾਬ ਦੀ ਧਰਤੀ ਤੋਂ ਉੱਠੀਆਂ ਲਹਿਰਾਂ ਨੇ ਦੇਸ਼ ਨੂੰ ਆਜ਼ਾਦੀ ਦਿਵਾਉਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ। ਸਾਡਾ ਦੇਸ਼ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤੀ ਸੰਵਿਧਾਨ ਲਾਗੂ ਹੋ ਜਾਣ ਨਾਲ ਗਣਰਾਜ ਬਣਿਆ। ਗਣਤੰਤਰ ਦਿਵਸ ਦੇ ਸ਼ੁਭ ਦਿਹਾੜੇ ਤੇ ਮੈਂ ਦੇਸ਼ ਦੀਆਂ ਸਮੂਹ ਸੈਨਾਵਾਂ, ਅਰਧ ਸੈਨਿਕ ਬਲਾਂ ਅਤੇ ਸੂਬਿਆਂ ਦੀਆਂ ਪੁਲਿਸ ਫੋਰਸਸ ਦੇ ਅਫਸਰਾਂ, ਜਵਾਨਾਂ ਵੱਲੋਂ ਦੇਸ਼ ਦੀ ਆਜ਼ਾਦੀ ਨੂੰ ਕਾਇਮ ਰੱਖਣ ਲਈ ਕੀਤੇ ਬਲੀਦਾਨ ਦੀ ਸ਼ਲਾਘਾ ਵੀ ਕਰਦਾ ਹਾਂ, ਜਿਨ੍ਹਾਂ ਨੇ ਆਜ਼ਾਦੀ ਤੋਂ ਬਾਅਦ ਦੇਸ਼ ਨੂੰ ਅੰਦਰੂਨੀ ਤੇ ਬਾਹਰੀ ਖਤਰਿਆਂ ਤੋਂ ਸੁਰੱਖਿਅਤ ਕੀਤਾ। ਭਾਰਤ ਇੱਕ ਬਹੁਭਾਸ਼ਾਈ, ਬਹੁਭਾਂਤੀ ਸੱਭਿਆਚਾਰ, ਬਹੁਰਾਜੀ ਖਿੱਤਿਆਂ ਦੇ ਸੁਮੇਲ ਵਾਲਾ ਦੇਸ਼ ਹੋਣ ਕਰਕੇ ਦੇਸ਼ ਦੇ ਸੰਵਿਧਾਨ ਨਿਰਮਾਤਾਵਾਂ ਅੱਗੇ ਇਹ ਬੜੀ ਚੁਣੌਤੀ ਸੀ ਕਿ ਇਹੋ ਜਿਹਾ ਸੰਵਿਧਾਨ ਬਣਾਇਆ ਜਾਵੇ ਜੋ ਦੇਸ਼ ਨੂੰ ਇੱਕ ਸੂਤਰ ਵਿੱਚ ਬੰਨ੍ਹ ਸਕੇ। ਸਾਡੇ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦੀ ਅਗਵਾਈ ਵਿੱਚ ਬਣੀ ਕਮੇਟੀ ਨੇ ਦੇਸ਼ ਲਈ ਅਜਿਹਾ ਸੰਵਿਧਾਨ ਬਣਾਇਆ ਜਿਸ ਨਾਲ ਸਾਰੇ ਦੇਸ਼ ਨੂੰ ਇੱਕ ਮਾਲਾ ਵਿੱਚ ਪਰੋ ਦਿੱਤਾ ਅਤੇ ਭਾਰਤ ਇੱਕ ਮਜ਼ਬੂਤ ਦੇਸ਼ ਬਣ ਕੇ ਦੁਨੀਆ ਦੇ ਮੋਹਰਲੀ ਕਤਾਰ ਦੇ ਦੇਸ਼ਾਂ ਵਿੱਚ ਸ਼ੁਮਾਰ ਹੋਇਆ। ਆਜ਼ਾਦੀ ਉਪਰੰਤ ਬਹਾਦਰ ਪੰਜਾਬੀਆਂ ਨੇ ਜਿੱਥੇ ਦੇਸ਼ ਦੀਆਂ ਸੈਨਾਵਾਂ ਵਿੱਚ ਸ਼ਾਮਲ ਹੋ ਕੇ ਆਪਣਾ ਯੋਗਦਾਨ ਪਾਉਂਦਿਆਂ ਉੱਨੀ ਸੌ ਅਠਤਾਲੀ, ਉੱਨੀ ਸੌ ਬਾਹਠ, ਉੱਨੀ ਸੌ ਪੈਂਹਠ, ਉੱਨੀ ਸੌ ਇਕਹੱਤਰ ਤੇ ਕਾਰਗਿਲ ਜੰਗ ਵਿੱਚ ਕੁਰਬਾਨੀਆਂ ਦਿੱਤੀਆਂ, ਉੱਥੇ ਕਿਸਾਨਾਂ ਨੇ ਦੇਸ਼ ਦੇ ਅੰਨ ਭੰਡਾਰ ਵਿੱਚ ਅਥਾਹ ਯੋਗਦਾਨ ਪਾ ਕੇ ਦੇਸ਼ ਨੂੰ ਅਨਾਜ ਪੱਖੋਂ ਆਤਮ ਨਿਰਭਰ ਬਣਾਇਆ। ਸਮੁੱਚੇ ਸੁਨਾਮ ਵਾਸੀਆਂ ਨੂੰ ਮੈਂ ਇਸ ਗੱਲੋਂ ਵੀ ਵਧਾਈ ਦਿੰਦਾ ਹਾਂ ਕਿ ਉਹਨਾਂ ਨੇ ਹਮੇਸ਼ਾ ਹੀ ਸੂਬੇ ਵਿੱਚ ਅਮਨ, ਸ਼ਾਂਤੀ, ਭਾਈਚਾਰਕ ਸਾਂਝ ਤੇ ਫਿਰਕੂ ਸਦਭਾਵਨਾ ਦੀ ਮਿਸਾਲ ਪੈਦਾ ਕਰਦਿਆਂ ਦੇਸ਼ ਦੇ ਸਰਬਪੱਖੀ ਵਿਕਾਸ ਵਿੱਚ ਆਪਣਾ ਯੋਗਦਾਨ ਪਾਇਆ ਹੈ। ਇੱਕ ਵਾਰ ਫੇਰ ਗਣਤੰਤਰ ਦਿਵਸ ਦੇ ਸ਼ੁਭ ਦਿਹਾੜੇ ਤੇ ਮੈਂ ਸਮੁੱਚੇ ਪੰਜਾਬੀਆਂ ਦੇ ਨਾਲ ਨਾਲ ਸੁਨਾਮ ਵਾਸੀਆਂ ਨੂੰ ਵਧਾਈ ਦਿੰਦਾ ਹਾਂ ਅਤੇ ਮੈਂ ਇਹ ਵੀ ਆਸ ਕਰਦਾ ਹਾਂ ਕਿ ਇਹੋ ਜਿਹੇ ਦਿਹਾੜਿਆਂ ਮੌਕਿਆਂ ਅਸੀਂ ਰਲ ਮਿਲ ਕੇ ਦੇਸ਼ ਦੀ ਉੱਨਤੀ, ਤਰੱਕੀ ਅਤੇ ਵਿਕਾਸ ਵਿੱਚ ਯੋਗਦਾਨ ਪਾਈਏ। ਜੈ ਹਿੰਦ।
ਹੁਣ ਸਾਡੀ ਅੱਜ ਦੀ ਪਰੇਡ ਦੇ ਪਰੇਡ ਕਮਾਂਡੈਂਟ ਸਾਡੇ ਅੱਜ ਦੇ ਮੁੱਖ ਮਹਿਮਾਨ ਤੋਂ ਇਜਾਜ਼ਤ ਲੈਣ ਲਈ ਮੰਚ ਵੱਲ ਵਧ ਰਹੇ ਨੇ।
लहू देकर तिरंगे की बुलंदी को संवारा है, फरिश्ते तुम वतन के हो, तुम्हें सजदा हमारा है, तुम्हें सजदा हमारा है। ਸਤਲੁਜ, ਰਾਵੀ, ਚਨਾਬ ਕਿਹਨੂੰ ਕਹਿੰਦੇ ਨੇ? ਬੱਚਿਆਂ ਨੂੰ ਦੱਸਿਓ। ਪੰਜਾਬ ਕਿਹਨੂੰ ਕਹਿੰਦੇ ਨੇ? ਬੱਚਿਆਂ ਨੂੰ ਦੱਸਿਓ ਕਿ ਅਸੀਂ ਸ਼ਹੀਦ ਊਧਮ ਸਿੰਘ ਦੀ ਧਰਤੀ ਦੇ ਵਾਸੀ ਅੱਜ ਗਣਤੰਤਰ ਦਿਵਸ ਦੇ ਮੌਕੇ ਆਪਣਾ ਖੁਸ਼ੀਆਂ।
ਹੁਣ ਅਨੁਸ਼ਾਸਨ ਦਾ ਪ੍ਰਤੀਕ ਸਾਡੀ ਮਾਰਚ ਪਾਸਟ ਮੰਚ ਦੇ ਅੱਗੋਂ ਦੀ ਗੁਜ਼ਰੇਗੀ।
ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਸਾਡੇ ਸੁਨਾਮ ਦੀ ਸ਼ਾਨ ਸ਼੍ਰੀ ਅਮਨ ਅਰੋੜਾ ਜੀ, ਕੈਬਨਿਟ ਮਿਨਿਸਟਰ ਜੀ ਦਾ, ਜਿਨ੍ਹਾਂ ਹਮੇਸ਼ਾ ਸ਼ਹਿਰ ਦੀ ਭਲਾਈ ਲਈ ਤਤਪਰ ਹੋ ਕੇ ਕੰਮ ਕੀਤਾ। ਅਸੀਂ ਤਹਿ ਦਿਲੋਂ ਸਵਾਗਤ ਕਰਦੇ ਹਾਂ ਸ਼੍ਰੀ ਸੰਜੀਵ ਸੰਜੂ ਜੀ ਦਾ, ਸਾਡੇ ਪ੍ਰੈਜ਼ੀਡੈਂਟ ਐਮਸੀ ਸੁਨਾਮ ਸ਼੍ਰੀ ਨਿਸ਼ਾਨ ਸਿੰਘ ਟੋਨੀ ਜੀ ਦਾ, ਸ਼੍ਰੀ ਜਤਿੰਦਰ ਜੈਨ, ਸ਼੍ਰੀਮਤੀ ਆਸ਼ਾ ਬਜਾਜ ਜੀ ਦਾ, ਜੋ ਕਿ ਅੱਜ ਸਾਡੇ ਇਸ ਸਮਾਰੋਹ ਵਿੱਚ ਸ਼ਾਮਿਲ ਹੋਏ ਨੇ। ਸ਼੍ਰੀ ਗੁਰਪਿੰਦਰ ਸਿੰਘ ਜੋਹਲ ਜੀ ਪੀਸੀਐਸ, ਸ਼੍ਰੀਮਤੀ ਲਵਜਿੰਦਰ ਕੌਰ ਪੀਸੀਐਸ, ਸ਼੍ਰੀ ਦਲੀਪ ਕੁਮਾਰ ਪੀਸੀਐਸ, ਸ਼੍ਰੀਮਤੀ ਤਨਵੀ ਗੁਪਤਾ ਜੀ ਦਾ ਵੀ ਵਿਸ਼ੇਸ਼ ਤੌਰ ਤੇ ਸਾਡੇ ਇਸ ਸਮਾਰੋਹ ਵਿੱਚ ਪਹੁੰਚਣ ਤੇ ਹਾਰਦਿਕ ਸਵਾਗਤ ਹੈ ਜੀ। ਅੱਜ ਦੀ ਇਸ ਸਮੁੱਚੀ ਪਰੇਡ ਦੀ ਅਗਵਾਈ ਪਰੇਡ ਕਮਾਂਡਰ ਏਐਸਆਈ ਸ਼ਾਮ ਸਿੰਘ ਜੀ ਕਰ ਰਹੇ ਨੇ। ਉਹਨਾਂ ਦੇ ਬਾਅਦ ਸ਼੍ਰੀ ਰੁਲਦੂ ਰਾਮ ਜੀ ਦੀ ਅਗਵਾਈ ਵਿੱਚ ਹੋਮ ਪੰਜਾਬ ਹੋਮ ਗਾਰਡ ਦੀ ਟੁਕੜੀ ਸਾਡੀ ਇਸ ਮਾਰਚ ਪਾਸਟ ਦਾ ਹਿੱਸਾ ਬਣੀ ਹੈ। ਪੰਜਾਬ ਹੋਮ ਗਾਰਡ ਤੋਂ ਬਾਅਦ D A V Public School Sunam N C C Air Wing Boys, ਜਿਸ ਦੀ ਅਗਵਾਈ ਲਵੀਸ਼ ਕੁਮਾਰ ਕਰ ਰਹੇ ਨੇ। D A V Public School Sunam N C C Air Wing Girls Bhavni ਦੀ ਅਗਵਾਈ ਵਿੱਚ ਸਿਪਾਹੀ ਦਰਸ਼ਨ ਸਿੰਘ, ਸੀਨੀਅਰ ਸੈਕੰਡਰੀ ਸਕੂਲ ਸ਼ੇਰੋਂ ਸਕਾਊਟ ਐਂਡ ਗਾਈਡ, ਜਿਸ ਦੀ ਅਗਵਾਈ ਸਾਕਸ਼ੀ ਕਰ ਰਹੇ ਨੇ। ਕਾਰਤਿਕਾ ਰਾਣੀ ਦੀ ਅਗਵਾਈ ਵਿੱਚ ਸ਼ਹੀਦ ਊਧਮ ਸਿੰਘ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸੁਨਾਮ, ਹਰਮਨਜੀਤ ਸਿੰਘ ਦੀ ਅਗਵਾਈ ਵਿੱਚ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਸੁਨਾਮ, ਕਰਨ ਕੁਮਾਰ ਦੀ ਅਗਵਾਈ ਵਿੱਚ model basic high school Sunam, Jaskaran Singh ਦੀ ਅਗਵਾਈ ਵਿੱਚ doctor Gagandeep rotary public school Sunam, Jashandeep Singh ਦੀ ਅਗਵਾਈ ਵਿੱਚ ਸਕੂਲ ਆਫ ਐਮੀਨੈਂਸ ਸੁਨਾਮ ਤੇ ਅੰਤ ਤੇ ਕਮਲ ਧੀਮਾਨ ਦੀ ਅਗਵਾਈ ਵਿੱਚ ਸ਼ਹੀਦ ਊਧਮ ਸਿੰਘ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸੁਨਾਮ ਦੇ ਬੱਚੇ, ਜੋ ਕਿ ਬੈਂਡ ਨਾਲ ਅੱਜ ਦੀ ਮਾਰਚ ਪਾਸਟ ਨੂੰ ਤਾਲਬੱਧ ਕਰ ਰਹੇ ਨੇ। ਇਹ ਸਾਰੀਆਂ ਟੁਕੜੀਆਂ ਅੱਜ ਦੀ ਇਜਮਾ ਇਸ ਮਾਰਚ ਪਾਸਟ ਦਾ ਹਿੱਸਾ ਬਣ ਕੇ ਤਿਰੰਗੇ ਨੂੰ ਸਲਾਮੀ ਦਿੰਦੀਆਂ ਹੋਈਆਂ ਮੰਚ ਦੇ ਅੱਗੋਂ ਦੀ ਗੁਜ਼ਰ ਰਹੀਆਂ ਨੇ।
ਦੇਖ ਰਹੇ ਹੋ LIVE, ਤੁਸੀਂ ਦੇਖ ਰਹੇ ਹੋ Sunam Alert ਚੈਨਲ ਦੇ ਉੱਪਰ।
ਹੁਣ ਮਾਰਚ ਪਾਸਟ ਦੇ ਪ੍ਰੋਗਰਾਮ ਤੋਂ ਬਾਅਦ ਸਾਡੇ ਪ੍ਰੋਗਰਾਮ ਦਾ ਅਗਲਾ ਚਰਨ, ਜੋ ਕਿ ਜੋ ਕਿ ਕਲਚਰ ਐਕਟੀਵਿਟੀਜ਼ ਦਾ ਹੋਏਗਾ।
तीन रंग का यही वस्त्र, ये ध्वज देश की शान है। यही है गंगा, यही हिमालय, यही हिंद की जान है। और तीन रंग में रंगा हुआ ये अपना हिंदुस्तान है, ये अपना हिंदुस्तान है। ਮਾਰਚ ਪਾਸਟ ਜਾਂ ਟੁਕੜੀਆਂ ਦੇ ਜਾਣ ਤੋਂ ਬਾਅਦ ਹੁਣ ਇਸ ਪ੍ਰੋਗਰਾਮ ਦਾ ਅਗਲਾ ਪੜਾਅ ਕਲਚਰਲ ਐਕਟੀਵਿਟੀਜ਼, ਸੱਭਿਆਚਾਰਕ ਪ੍ਰੋਗਰਾਮ ਦਾ।
ਹੁਣ ज़िंदगी दी है तो जीने का हुनर भी देना, ज़िंदगी दी है तो जीने का हुनर भी देना, पाँव बख्शे हैं तो तौफीके सफ़र भी देना। गुफ्तगू तूने सिखाई है कि मैं गूंगा था, अब मैं बोलूँगा तो बातों में असर भी देना। ਮੇਰੀ ਔਕਾਤ ਹੈ ਬਹੁਤ ਛੋਟੀ, ਤੇਰਾ ਰੁਤਬਾ ਬਹੁਤ ਮਹਾਨ ਹੈ, ਮੈਨੂੰ ਜਾਣਦਾ ਇੱਥੇ ਕੋਈ ਕੋਈ, ਤੈਨੂੰ ਪੂਜਦਾ ਜਹਾਨ ਹੈ, ਤੈਨੂੰ ਪੂਜਦਾ ਜਹਾਨ ਹੈ। ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਦੇ, ਉਸ ਪਰਵਰਦਿਗਾਰ ਦੇ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਆਜ਼ਾਦ ਫਿਜ਼ਾ ਵਿੱਚ ਸਾਹ ਲੈ ਰਹੇ ਹਾਂ। ਤੇ ਹੁਣ ਕਲਚਰਲ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੀਆਂ ਬੱਚੀਆਂ ਆਪਣਾ ਸ਼ਬਦ ਲੈ ਕੇ ਆ ਰਹੀਆਂ ਹਨ। ਉਹਨਾਂ ਦੇ ਇੰਚਾਰਜ ਰਵਿੰਦਰ ਸ਼ਾਰਦਾ ਜੀ ਉਹਨਾਂ ਦੇ ਨਾਲ। ਹੁਣ ਉਸ ਤੋਂ ਬਾਅਦ doctor Gagandeep rotary public school Sunam ਦੇ ਬੱਚੇ ਤਿਆਰ ਰਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।